Sukhna Lake ਦਾ ਜਦੋਂ ਪਾਣੀ ਛੱਡਿਆ ਗਿਆ ਤਕਰੀਬਨ ਸਾਢੇ ਤਿੰਨ ਵਜੇ ਦੇ ਆਸ-ਪਾਸ, ਤੇ ਹੇਠਲੇ ਇਲਾਕੇ, ਖਾਸ ਕਰਕੇ ਬਲਟਾਣਾ, ਮੁਬਾਰਕਪੁਰ ਦਾ ਜਿਹੜਾ ਇਲਾਕਾ, ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ। ਬਲਟਾਣਾ ਦੀ ਪੁਲਿਸ ਚੌਂਕੀ ਜਿਹੜੀ ਆ, ਉਸ ਦੇ ਵਿੱਚ ਵੀ ਪਾਣੀ ਵੜਦਾ ਹੋਇਆ ਨਜ਼ਰ ਆਇਆ, ਜਿਹੜੀ ਤੁਹਾਨੂੰ ਤਸਵੀਰ ਵਿਖਾ ਰਿਹਾ। ਹਾਲਾਂਕਿ ਹੁਣ ਕਿਉਂਕਿ ਮੀਂਹ ਬੰਦ ਹੋ ਚੁੱਕਿਆ, ਇਸ ਕਰਕੇ ਵਾਟਰ ਲੈਵਲ ਘਟਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ, ਲੇਕਿਨ ਜਿਨ ਇਲਾਕਿਆਂ ਦੇ ਵਿੱਚ ਇਸ ਪਾਣੀ ਨੇ ਮਾਰ ਕੀਤੀ ਹੈ, ਉਸ ਦੀ ਤੁਹਾਨੂੰ ਲਗਾਤਾਰ ਤਸਵੀਰ ਵਿਖਾ ਰਿਹਾ। ਬਲਟਾਣਾ ਚੌਂਕੀ ਹੈ, ਬਲਟਾਣਾ ਚੌਂਕੀ ਦੇ ਵਿੱਚ ਪਾਣੀ ਵੜ ਗਿਆ ਸੀ। ਜਿਸ ਸਮਾਂ ਫਲੱਡ ਗੇਟ ਖੋਲੇ ਗਏ, ਉਸ ਤੋਂ ਬਾਅਦ ਨਿਚਲੇ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ, ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਸੀ, ਜਿਹੜਾ ਪੁਲ ਹੈ ਬਲਟਾਣੇ ਵਾਲਾ ਉਹ ਪ੍ਰਭਾਵਿਤ ਹੋਇਆ, ਇਸ ਦੇ ਨਾਲ ਉਹ ਛਤੀਗ੍ਰਸਤ ਹੋਇਆ ਔਰ ਉਸ ਤੋਂ ਬਾਅਦ ਜਿਹੜੀ ਚੌਂਕੀ ਆ ਉਸ ਦੇ ਵਿੱਚ ਵੀ ਪਾਣੀ ਵੜਿਆ। ਇਸ ਦੇ ਨਾਲ ਹੀ ਇੱਕ ਪਾਰਕ ਹੈ, ਵੇਖ ਸਕਦੇ ਹੋ ਪਾਣੀ ਨਾਲ ਪੂਰੀ ਤਰ੍ਹਾਂ ਨਾਲ ਲਬਾਲਬ ਹੋਇਆ ਹੋਇਆ। ਹਾਲਾਂਕਿ ਪ੍ਰਸ਼ਾਸਨ ਦੀ ਤਰਫੋਂ ਇਹਤਿਆਤ ਵਰਤਣ ਦੀ ਲੋਕਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਅਲਰਟ ਮੋਡ ਤੇ ਰੱਖਿਆ ਗਿਆ ਇਸ ਸ਼ਹਿਰ ਨੂੰ, ਇਸ ਇਲਾਕੇ ਨੂੰ। ਲੇਕਿਨ ਜਿਸ ਢੰਗ ਦੀਆਂ ਤਸਵੀਰਾਂ ਨੇ, ਕਿਉਂਕਿ ਅੱਜ ਜਿਹੜੀ ਬਰਸਾਤ ਹੋਈ ਹੈ, ਕੱਲ ਰਾਤ ਤੋਂ ਜਿਹੜੀ ਤੇਜ਼ ਮੂਸਲਾਧਾਰ ਬਾਰਿਸ਼ ਹੋ ਰਹੀ ਸੀ, ਉਸ ਕਰਕੇ ਵਾਟਰ ਲੈਵਲ ਲਗਾਤਾਰ ਵਧੇ ਔਰ ਉਹ ਵਾਟਰ ਲੈਵਲ ਜਿਹੜੇ ਨੇ ਹੁਣ ਹੇਠਲੇ ਇਲਾਕਿਆਂ ਨੂੰ ਪ੍ਰਭਾਵਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਬਲਟਾਣਾ ਚੌਂਕੀ ਦੀ ਆ ਤਸਵੀਰ ਹੈ, ਜਿੱਥੇ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਪਾਣੀ, ਤਕਰੀਬਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੁਣ ਵੀ ਇਸ ਚੌਂਕੀ ਦੇ ਵਿੱਚ ਹੈਗਾ, ਲੇਕਿਨ ਸਵੇਰੇ ਹਾਲਾਤ ਇੱਥੇ ਹੋਰ ਜ਼ਿਆਦਾ ਬੱਤਰ ਸੀ। ਮਾਨਸੂਨ ਦੇ ਵਿੱਚ ਜਿਹੜੀ ਬਰਸਾਤ ਹੁੰਦੀ ਸੀ, ਜਿੱਥੇ ਪਹਿਲੇ ਰਾਹਤ ਦਾ ਸਬਬ ਬਣਦੀ ਸੀ, ਅੱਜ ਉਹੀ ਬਰਸਾਤ ਲੋਕਾਂ ਲਈ ਵੱਡੀ ਪਰੇਸ਼ਾਨੀ ਤੇ ਤਬਾਹੀ ਦਾ ਸਬਬ ਬਣੀ ਹੋਈ ਹੈ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਬਲਟਾਣਾ ਦੇ ਵਿੱਚ ਅਸੀਂ ਮੌਜੂਦ ਹਾਂ। ਬਲਟਾਣਾ ਦਾ ਉਹ ਇਲਾਕਾ ਜਿੱਥੇ ਸੁਖਨਾ ਚੋ ਪੈਂਦੀ ਹੈ, ਯਾਨੀ Sukhna Lake ਦਾ ਪਾਣੀ ਜਿੱਥੋਂ ਰਿਲੀਜ਼ ਕੀਤਾ ਜਾਂਦਾ, ਉਹ ਸਾਰਾ ਪਾਣੀ ਜਿਹੜਾ ਇਸੇ ਇਲਾਕੇ ਨੂੰ ਹੁੰਦਾ। ਤੇ ਅੱਜ ਸਵੇਰੇ ਜਦੋਂ Sukhna Lake ਦਾ ਵਾਟਰ ਲੈਵਲ ਵਧਿਆ ਤੇ ਉਸ ਤੋਂ ਬਾਅਦ ਇਸ ਇਲਾਕੇ ਨੂੰ ਵੱਡੇ ਪੱਧਰ ਤੇ ਇਸ ਪਾਣੀ ਨੇ ਪ੍ਰਭਾਵਿਤ ਕੀਤਾ ਹੈ। ਦੇਖ ਸਕਦੇ ਹੋ ਕਿ ਬਲਟਾਣਾ ਦੇ ਵਿੱਚ ਜਿਹੜਾ ਪੁਲ ਸੀ ਉਹ ਪੂਰੀ ਤਰ੍ਹਾਂ ਤੇ ਸ਼ਤੀਗ੍ਰਸਤ ਹੋਇਆ ਹੈ। ਵੱਡੇ ਵੱਡੇ ਜਿਹੜੇ ਦਰਖਤ ਨੇ ਉਹ ਇਸ ਪਾਣੀ ਦੇ ਵਿੱਚ ਡੁੱਬ ਕੇ ਆਏ। ਹਾਲਾਂਕਿ ਹੁਣ ਇੱਥੇ ਰਾਹਤ ਤੇ ਬਚਾਅ ਕਾਰਜ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਵੱਡੇ ਪੱਧਰ ਤੇ ਇੱਥੇ ਵੀ ਨੁਕਸਾਨ ਹੋਇਆ। ਪੁਲ ਦਾ ਇੱਕ ਹਿੱਸਾ ਜਿਹੜਾ ਉਹ ਪਾਣੀ ਦੇ ਵਿੱਚ ਵਹਿ ਚੁੱਕਿਆ, ਜਿਸ ਢੰਗ ਦੀ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ। ਹਾਲਾਂਕਿ ਆਮ ਆਵਾਜਾਈ ਜਿਹੜੀ ਹੈ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ, ਜਿਸ ਕਰਕੇ ਇਸ ਰੂਟ ਨੂੰ ਵੀ ਡਾਈਵਰਟ ਕਰ ਦਿੱਤਾ ਗਿਆ ਹੈ, ਰੋਡ ਜਿਹੜਾ ਆ ਬਲੋਕ ਕਰ ਦਿੱਤਾ ਗਿਆ ਔਰ ਪ੍ਰਸ਼ਾਸਨਿਕ ਅਮਲਾ ਜਿਹੜਾ ਉਹ ਇੱਥੇ ਲੱਗਿਆ ਹੋਇਆ। ਜਿਸ ਢੰਗ ਦੇ ਨਾਲ ਤਕਰੀਬਨ ਸਵੇਰੇ ਅੱਠ ਵਜੇ ਦੇ ਆਸ-ਪਾਸ ਪ੍ਰਸ਼ਾਸਨ ਦੀ ਤਰਫੋਂ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਸੀ ਕਿ ਵਾਟਰ ਲੈਵਲ ਜਿਹੜਾ ਹੈ, ਚਾਹੇ Sukhna Lake ਦੀ ਗੱਲ ਕਰੀਏ ਚਾਹੇ ਘੱਗਰ ਦੀ ਗੱਲ ਕਰੀਏ, ਉਸ ਦਾ ਜਿਸ ਢੰਗ ਦੇ ਨਾਲ ਲਗਾਤਾਰ ਵਾਟਰ ਲੈਵਲ ਵੱਧਦਾ ਜਾ ਰਿਹਾ ਹੈ ਤੇ ਇਹਤਿਆਤ ਵਰਤਣ ਦੀ, ਚੌਕਸ ਰਹਿਣ ਦੀ ਸਲਾਹ ਲੋਕਾਂ ਨੂੰ ਦਿੱਤੀ ਗਈ ਸੀ। ਲੇਕਿਨ ਇਸ ਵਕਤ ਜਿਹੜੀ ਤਸਵੀਰ ਵਿਖਾ ਰਹੇ ਹਾਂ, ਅਮੂਮਨ ਦਿਨਾਂ ਦੇ ਵਿੱਚ ਆ ਇੱਕ ਨਾਲੇ ਦੇ ਤੌਰ ਤੇ ਬਹਿੰਦਾ, ਲੇਕਿਨ ਅੱਜ ਇੱਕ ਵਿਸ਼ਾਲ ਨਦੀ ਦਾ ਰੂਪ ਇਸ ਨੇ ਲਿੱਤਾ ਹੋਇਆ ਹੈ। ਸੁਖਨਾ ਚੌਦਾਂ ਇਹ ਏਰੀਆ ਹੈਗਾ ਜਿੱਥੇ ਸੁਖਨਾ ਦਾ ਪਾਣੀ ਰਿਲੀਜ਼ ਹੋ ਕੇ ਆਂਦਾ ਹੈ ਔਰ ਇੱਥੇ ਹੁਣ ਰਾਹਤ ਅਤੇ ਬਚਾਅ ਕਾਰਜ ਜਿਹੜੇ ਨੇ ਉਹ ਵੀ ਸ਼ੁਰੂ ਹੋ ਚੁੱਕੇ ਨੇ। ਜਿਹੜੀ ਤੁਹਾਨੂੰ ਅਸੀਂ ਇਸ ਵਕਤ ਦੀ ਤਸਵੀਰ ਵਿਖਾ ਰਹੇ ਹਾਂ, ਇਹ ਤਸਵੀਰ ਬਲਟਾਣੇ ਦੀ ਹੈਗੀ ਹੈ, ਜਿਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਾਣੀ ਸੁਖਨਾ ਦਾ ਰਿਲੀਜ਼ ਕੀਤਾ ਗਿਆ ਤੇ ਇਸ ਏਰੀਏ ਨੂੰ ਇਸ ਪਾਣੀ ਨੇ ਵੱਡੇ ਪੱਧਰ ਤੇ ਪ੍ਰਭਾਵਿਤ ਕੀਤਾ। ਹਾਲਾਂਕਿ ਪ੍ਰਸ਼ਾਸਨ ਦੀ ਤਰਫੋਂ ਜ਼ਰੂਰ ਕਹਿ ਦਿੱਤਾ ਗਿਆ ਕਿ ਅਲਰਟ ਤੇ ਰਹੋ, ਕਿਉਂਕਿ ਲਗਾਤਾਰ ਨਦੀ ਨਾਲਿਆਂ ਦੇ ਵਿੱਚ ਜਿਹੜਾ ਵਾਟਰ ਲੈਵਲ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਉਸ ਦੇ ਮੱਦੇਨਜ਼ਰ ਹੀ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਹੋ ਚੁੱਕੀਆਂ ਨੇ। ਵੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਆਪਣੇ ਨਾਲ ਦਰਖਤ ਲੈ ਕੇ ਆਇਆ। ਕਈ ਹਿੱਸੇ ਇਸ ਪੁਲ ਦੇ ਜਿਹੜੇ ਨੇ ਉਹ ਟੁੱਟ ਚੁੱਕੇ ਨੇ, ਕਿਉਂਕਿ ਵਾਟਰ ਲੈਵਲ ਜਿਹੜਾ ਉਹ ਬਹੁਤ ਉੱਚਾ ਸੀ, ਇਸ ਪੁਲ ਦੇ ਉੱਪਰੋਂ ਪਾਣੀ ਜਿਹੜਾ ਉਹ ਵਹਿ ਰਿਹਾ ਸੀ, ਜਿਸ ਕਰਕੇ ਹੁਣ ਇਸ ਰੂਟ ਨੂੰ ਪ੍ਰੋਪਰ ਬੰਦ ਕਰ ਦਿੱਤਾ ਗਿਆ ਹੈ। ਆਮ ਆਵਾਜਾਈ ਜਿਹੜੀ ਹੈ ਹੁਣ ਇਸ ਰੂਟ ਦੇ ਉੱਪਰ ਨਹੀਂ ਹੈ, ਲੇਕਿਨ ਵੱਡੇ ਪੱਧਰ ਤੇ ਇੱਥੇ ਵੀ ਤਬਾਹੀ ਦਾ ਮੰਜ਼ਰ ਜਿਹੜਾ ਉਹ ਸਾਹਮਣੇ ਆ ਰਿਹਾ। ਪੂਰੇ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਵੱਡੀ ਤਬਾਹੀ ਹੋ ਰਹੀ ਹੈ, ਹਾਲਾਂਕਿ ਆਹ ਏਰੀਆ ਜ਼ਰੂਰ ਬਚਿਆ ਹੋਇਆ ਸੀ, ਲੇਕਿਨ ਹੁਣ ਇੱਥੇ ਵੀ ਤਬਾਹੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਸੁਖਨਾ ਲੇਕ ਦਾ ਜਦੋਂ ਪਾਣੀ ਛੱਡਿਆ ਗਿਆ ਤਕਰੀਬਨ ਸਾਢੇ ਤਿੰਨ ਵਜੇ ਦੇ ਆਸ-ਪਾਸ, ਤੇ ਹੇਠਲੇ ਇਲਾਕੇ ਖਾਸ ਕਰਕੇ ਬਲਟਾਣਾ, ਮੁਬਾਰਕਪੁਰ ਦਾ ਜਿਹੜਾ ਇਲਾਕਾ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ। ਬਲਟਾਣਾ ਦੀ ਪੁਲਿਸ ਚੌਂਕੀ ਜਿਹੜੀ ਆ ਉਸ ਦੇ ਵਿੱਚ ਵੀ ਪਾਣੀ ਵੜਦਾ ਹੋਇਆ ਨਜ਼ਰ ਆਇਆ, ਜਿਹੜੀ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ। ਹਾਲਾਂਕਿ ਹੁਣ ਕਿਉਂਕਿ ਮੀਂਹ ਬੰਦ ਹੋ ਚੁੱਕਿਆ, ਇਸ ਕਰਕੇ ਵਾਟਰ ਲੈਵਲ ਘਟਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ, ਲੇਕਿਨ ਜਿਨ ਇਲਾਕਿਆਂ ਦੇ ਵਿੱਚ ਇਸ ਪਾਣੀ ਨੇ ਮਾਰ ਕੀਤੀ ਹੈ ਉਸ ਦੀ ਤੁਹਾਨੂੰ ਲਗਾਤਾਰ ਤਸਵੀਰ ਵਿਖਾ ਰਿਹਾ। ਬਲਟਾਣਾ ਚੌਂਕੀ ਹੈ, ਬਲਟਾਣਾ ਚੌਂਕੀ ਦੇ ਵਿੱਚ ਪਾਣੀ ਵੜ ਗਿਆ ਸੀ। ਜਿਸ ਸਮਾਂ ਫਲੱਡ ਗੇਟ ਖੋਲੇ ਗਏ ਉਸ ਤੋਂ ਬਾਅਦ ਨਿਚਲੇ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ, ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਸੀ, ਜਿਹੜਾ ਪੁਲ ਹੈ ਬਲਟਾਣੇ ਵਾਲਾ ਉਹ ਪ੍ਰਭਾਵਿਤ ਹੋਇਆ, ਇਸ ਦੇ ਨਾਲ ਉਹ ਛਤੀਗ੍ਰਸਤ ਹੋਇਆ ਔਰ ਉਸ ਤੋਂ ਬਾਅਦ ਜਿਹੜੀ ਚੌਂਕੀ ਆ ਉਸ ਦੇ ਵਿੱਚ ਵੀ ਪਾਣੀ ਵੜਿਆ। ਇਸ ਦੇ ਨਾਲ ਹੀ ਇੱਕ ਪਾਰਕ ਹੈ, ਵੇਖ ਸਕਦੇ ਹੋ ਪਾਣੀ ਨਾਲ ਪੂਰੀ ਤਰ੍ਹਾਂ ਨਾਲ ਲਬਾਲਬ ਹੋਇਆ ਹੋਇਆ। ਹਾਲਾਂਕਿ ਪ੍ਰਸ਼ਾਸਨ ਦੀ ਤਰਫੋਂ ਇਹਤਿਆਤ ਵਰਤਣ ਦੀ ਲੋਕਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਅਲਰਟ ਮੋਡ ਤੇ ਰੱਖਿਆ ਗਿਆ ਇਸ ਸ਼ਹਿਰ ਨੂੰ, ਇਸ ਇਲਾਕੇ ਨੂੰ। ਲੇਕਿਨ ਜਿਸ ਢੰਗ ਦੀਆਂ ਤਸਵੀਰਾਂ ਨੇ, ਕਿਉਂਕਿ ਅੱਜ ਜਿਹੜੀ ਬਰਸਾਤ ਹੋਈ ਹੈ, ਕੱਲ ਰਾਤ ਤੋਂ ਜਿਹੜੀ ਤੇਜ਼ ਮੂਸਲਾਧਾਰ ਬਾਰਿਸ਼ ਹੋ ਰਹੀ ਸੀ, ਉਸ ਕਰਕੇ ਵਾਟਰ ਲੈਵਲ ਲਗਾਤਾਰ ਵਧੇ ਔਰ ਉਹ ਵਾਟਰ ਲੈਵਲ ਜਿਹੜੇ ਨੇ ਹੁਣ ਹੇਠਲੇ ਇਲਾਕਿਆਂ ਨੂੰ ਪ੍ਰਭਾਵਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਬਲਟਾਣਾ ਚੌਂਕੀ ਦੀ ਆ ਤਸਵੀਰ ਹੈ ਜਿੱਥੇ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਪਾਣੀ, ਤਕਰੀਬਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੁਣ ਵੀ ਇਸ ਚੌਂਕੀ ਦੇ ਵਿੱਚ ਹੈਗਾ, ਲੇਕਿਨ ਸਵੇਰੇ ਹਾਲਾਤ ਇੱਥੇ ਹੋਰ ਜ਼ਿਆਦਾ ਬੱਤਰ ਸੀ। ਮਾਨਸੂਨ ਦੇ ਵਿੱਚ ਜਿਹੜੀ ਬਰਸਾਤ ਹੁੰਦੀ ਸੀ, ਜਿੱਥੇ ਪਹਿਲੇ ਰਾਹਤ ਦਾ ਸਬਬ ਬਣਦੀ ਸੀ, ਅੱਜ ਉਹੀ ਬਰਸਾਤ ਲੋਕਾਂ ਲਈ ਵੱਡੀ ਪਰੇਸ਼ਾਨੀ ਤੇ ਤਬਾਹੀ ਦਾ ਸਬਬ ਬਣੀ ਹੋਈ ਹੈ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਬਲਟਾਣਾ ਦੇ ਵਿੱਚ ਅਸੀਂ ਮੌਜੂਦ ਹਾਂ। ਬਲਟਾਣਾ ਦਾ ਉਹ ਇਲਾਕਾ ਜਿੱਥੇ ਸੁਖਨਾ ਚੋ ਪੈਂਦੀ ਹੈ, ਯਾਨੀ ਸੁਖਨਾ ਲੇਕ ਦਾ ਪਾਣੀ ਜਿੱਥੋਂ ਰਿਲੀਜ਼ ਕੀਤਾ ਜਾਂਦਾ, ਉਹ ਸਾਰਾ ਪਾਣੀ ਜਿਹੜਾ ਇਸੇ ਇਲਾਕੇ ਨੂੰ ਹੁੰਦਾ। ਤੇ ਅੱਜ ਸਵੇਰੇ ਜਦੋਂ ਸੁਖਨਾ ਲੇਕ ਦਾ ਵਾਟਰ ਲੈਵਲ ਵਧਿਆ ਤੇ ਉਸ ਤੋਂ ਬਾਅਦ ਇਸ ਇਲਾਕੇ ਨੂੰ ਵੱਡੇ ਪੱਧਰ ਤੇ ਇਸ ਪਾਣੀ ਨੇ ਪ੍ਰਭਾਵਿਤ ਕੀਤਾ ਹੈ। ਦੇਖ ਸਕਦੇ ਹੋ ਕਿ ਬਲਟਾਣਾ ਦੇ ਵਿੱਚ ਜਿਹੜਾ ਪੁਲ ਸੀ ਉਹ ਪੂਰੀ ਤਰ੍ਹਾਂ ਤੇ ਛਤੀਗ੍ਰਸਤ ਹੋਇਆ ਹੈ।
ਵੱਡੇ ਵੱਡੇ ਜਿਹੜੇ ਦਰਖਤ ਨੇ ਉਹ ਇਸ ਪਾਣੀ ਦੇ ਵਿੱਚ ਡੁੱਬ ਕੇ ਆਏ। ਹਾਲਾਂਕਿ ਹੁਣ ਇੱਥੇ ਰਾਹਤ ਤੇ ਬਚਾਵ ਕਾਰਜ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਵੱਡੇ ਪੱਧਰ ਤੇ ਇੱਥੇ ਵੀ ਨੁਕਸਾਨ ਹੋਇਆ। ਪੁਲ ਦਾ ਇੱਕ ਹਿੱਸਾ ਜਿਹੜਾ ਉਹ ਪਾਣੀ ਦੇ ਵਿੱਚ ਵਹਿ ਚੁੱਕਿਆ ਹੈ, ਜਿਸ ਢੰਗ ਦੀ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ। ਹਾਲਾਂਕਿ ਆਮ ਆਵਾਜਾਈ ਜਿਹੜੀ ਹੈ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ, ਜਿਸ ਕਰਕੇ ਇਸ ਰੂਟ ਨੂੰ ਵੀ ਡਾਈਵਰਟ ਕਰ ਦਿੱਤਾ ਗਿਆ ਹੈ, ਰੋਡ ਜਿਹੜਾ ਆ ਬਲੋਕ ਕਰ ਦਿੱਤਾ ਗਿਆ ਔਰ ਪ੍ਰਸ਼ਾਸਨਿਕ ਅਮਲਾ ਜਿਹੜਾ ਉਹ ਇੱਥੇ ਲੱਗਿਆ ਹੋਇਆ। ਜਿਸ ਢੰਗ ਦੇ ਨਾਲ ਤਕਰੀਬਨ ਸਵੇਰੇ ਅੱਠ ਵਜੇ ਦੇ ਆਸ-ਪਾਸ ਪ੍ਰਸ਼ਾਸਨ ਦੀ ਤਰਫੋਂ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਸੀ ਕਿ ਵਾਟਰ ਲੈਵਲ ਜਿਹੜਾ ਹੈ, ਚਾਹੇ Sukhna Lake ਦੀ ਗੱਲ ਕਰੀਏ ਚਾਹੇ ਘੱਗਰ ਦੀ ਗੱਲ ਕਰੀਏ, ਉਸ ਦਾ ਜਿਸ ਢੰਗ ਦੇ ਨਾਲ ਲਗਾਤਾਰ ਵਾਟਰ ਲੈਵਲ ਵੱਧਦਾ ਜਾ ਰਿਹਾ ਹੈ ਤੇ ਇਹਤਿਆਤ ਵਰਤਣ ਦੀ, ਚੌਕਸ ਰਹਿਣ ਦੀ ਸਲਾਹ ਲੋਕਾਂ ਨੂੰ ਦਿੱਤੀ ਗਈ ਸੀ। ਲੇਕਿਨ ਇਸ ਵਕਤ ਜਿਹੜੀ ਤਸਵੀਰ ਵਿਖਾ ਰਹੇ ਹਾਂ, ਅਮੂਮਨ ਦਿਨਾਂ ਦੇ ਵਿੱਚ ਆ ਇੱਕ ਨਾਲੇ ਦੇ ਤੌਰ ਤੇ ਬਹਿੰਦਾ, ਲੇਕਿਨ ਅੱਜ ਇੱਕ ਵਿਸ਼ਾਲ ਨਦੀ ਦਾ ਰੂਪ ਇਸ ਨੇ ਲਿੱਤਾ ਹੋਇਆ ਹੈ। ਸੁਖਨਾ ਚੌਦਾਂ ਇਹ ਏਰੀਆ ਹੈਗਾ ਜਿੱਥੇ ਸੁਖਨਾ ਦਾ ਪਾਣੀ ਰਿਲੀਜ਼ ਹੋ ਕੇ ਆਂਦਾ ਹੈ ਔਰ ਇੱਥੇ ਹੁਣ ਰਾਹਤ ਅਤੇ ਬਚਾਵ ਕਾਰਜ ਜਿਹੜੇ ਨੇ ਉਹ ਵੀ ਸ਼ੁਰੂ ਹੋ ਚੁੱਕੇ ਨੇ। ਜਿਹੜੀ ਤੁਹਾਨੂੰ ਅਸੀਂ ਇਸ ਵਕਤ ਦੀ ਤਸਵੀਰ ਵਿਖਾ ਰਹੇ ਹਾਂ, ਇਹ ਤਸਵੀਰ ਬਲਟਾਣੇ ਦੀ ਹੈਗੀ ਹੈ, ਜਿਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਾਣੀ ਸੁਖਨਾ ਦਾ ਰਿਲੀਜ਼ ਕੀਤਾ ਗਿਆ ਤੇ ਇਸ ਏਰੀਏ ਨੂੰ ਇਸ ਪਾਣੀ ਨੇ ਵੱਡੇ ਪੱਧਰ ਤੇ ਪ੍ਰਭਾਵਿਤ ਕੀਤਾ। ਹਾਲਾਂਕਿ ਪ੍ਰਸ਼ਾਸਨ ਦੀ ਤਰਫੋਂ ਜ਼ਰੂਰ ਕਹਿ ਦਿੱਤਾ ਗਿਆ ਕਿ ਅਲਰਟ ਤੇ ਰਹੋ, ਕਿਉਂਕਿ ਲਗਾਤਾਰ ਨਦੀ ਨਾਲਿਆਂ ਦੇ ਵਿੱਚ ਜਿਹੜਾ ਵਾਟਰ ਲੈਵਲ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਉਸ ਦੇ ਮੱਦੇਨਜ਼ਰ ਹੀ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਹੋ ਚੁੱਕੀਆਂ ਨੇ। ਵੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਆਪਣੇ ਨਾਲ ਦਰਖਤ ਲੈ ਕੇ ਆਇਆ। ਕਈ ਹਿੱਸੇ ਇਸ ਪੁਲ ਦੇ ਜਿਹੜੇ ਨੇ ਉਹ ਟੁੱਟ ਚੁੱਕੇ ਨੇ, ਕਿਉਂਕਿ ਵਾਟਰ ਲੈਵਲ ਜਿਹੜਾ ਉਹ ਬਹੁਤ ਉੱਚਾ ਸੀ, ਇਸ ਪੁਲ ਦੇ ਉੱਪਰੋਂ ਪਾਣੀ ਜਿਹੜਾ ਉਹ ਵਹਿ ਰਿਹਾ ਸੀ, ਜਿਸ ਕਰਕੇ ਹੁਣ ਇਸ ਰੂਟ ਨੂੰ ਪ੍ਰੋਪਰ ਬੰਦ ਕਰ ਦਿੱਤਾ ਗਿਆ ਹੈ। ਆਮ ਆਵਾਜਾਈ ਜਿਹੜੀ ਹੈ ਹੁਣ ਇਸ ਰੂਟ ਦੇ ਉੱਪਰ ਨਹੀਂ ਹੈ, ਲੇਕਿਨ ਵੱਡੇ ਪੱਧਰ ਤੇ ਇੱਥੇ ਵੀ ਤਬਾਹੀ ਦਾ ਮੰਜ਼ਰ ਜਿਹੜਾ ਉਹ ਸਾਹਮਣੇ ਆ ਰਿਹਾ। ਪੂਰੇ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਵੱਡੀ ਤਬਾਹੀ ਹੋ ਰਹੀ ਹੈ, ਹਾਲਾਂਕਿ ਆਹ ਏਰੀਆ ਜ਼ਰੂਰ ਬਚਿਆ ਹੋਇਆ ਸੀ, ਲੇਕਿਨ ਹੁਣ ਇੱਥੇ ਵੀ ਤਬਾਹੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ।